ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Shri Guru Nanak Dev Ji Trust Italy ਦੀ ਟੀਮ ਅੱਜ ਪਿੰਡ ਪਹੁੰਚੀ ਆ ਸਾਰੋਵਾਲ, ਜ਼ਿਲ੍ਹਾ ਜਲੰਧਰ। ਤੁਸੀਂ ਹਾਲਾਤ ਦੇਖ ਸਕਦੇ ਹੋ ਘਰ ਦੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Shri Guru Nanak Dev Ji Trust Italy ਦੀ ਟੀਮ ਆਈ ਅੱਜ ਪਿੰਡ ਸਾਰੋਬਾਦ, ਜ਼ਿਲ੍ਹਾ ਜਲੰਧਰ। ਹਰਪ੍ਰੀਤ ਸਿੰਘ ਸਾਨੂੰ ਬਲਦੇਵ ਸਿੰਘ, ਜਿਨ੍ਹਾਂ ਦੀ ਪਿਛਲੇ ਦਿਨੀ ਵੀਡੀਓ ਬਣਾਈ ਸੀ, ਉਹਦੇ ਵਿੱਚ ਦੱਸਿਆ ਸੀਗਾ ਕਿ ਇੱਕ ਚੈਨਾ ਡੋਰ ਨਾਲ ਕੰਮ ਤੇ ਜਾ ਰਹੇ ਸੀ ਤੇ ਪਤੰਗ ਦੀ ਡੋਰ ਨਾਲ ਗਲਾ ਵੱਢ ਹੋ ਗਿਆ ਸੀ। ਉਹਦੇ ਨਾਲ ਉਹਨਾਂ ਦੀਆਂ ਅ, ਗਲ ਵਾਲੀ, ਸਾਹ ਵਾਲੀ ਨਾਲੀ ਤੇ ਬ੍ਰੇਨ ਵਾਲੀਆਂ ਨਾਲੀਆਂ ਸਭ ਵੱਢ ਹੋ ਗਈਆਂ ਸੀਗੀਆਂ ਤੇ ਉਹ ਪਿਛਲੇ ਦਿਨੀ ਨਵੇਂ ਸਾਲ ਵਾਲੇ ਦਿਨ ਉਹਨਾਂ ਦੀ ਡੈਥ ਹੋ ਗਈ ਸੀ ਦੋ ਹਜ਼ਾਰ ਪੱਚੀ। ਤੇ ਅਸੀਂ ਅੱਜ ਇਹਨਾਂ ਦੀ ਸੇਵਾ ਆਈ ਸੀ ਟਰਸਟ ਵੱਲੋਂ ਪੱਚੀ ਹਜ਼ਾਰ ਦੀ, ਉਹ ਅਸੀਂ ਅੱਜ ਦੇਣ ਆਏ ਹਾਂ ਭੈਣ ਜੀ ਹੁਣਾਂ ਨੂੰ। ਤੇ ਟਰਸਟ ਨੂੰ ਬੇਨਤੀ ਕੀਤੀ ਸੀਗੀ, ਟਰਸਟ ਨੇ ਬੇਨਤੀ ਇਹਨਾਂ ਦੀ ਸਵੀਕਾਰ ਕੀਤੀ ਤਾਂ ਪੱਚੀ ਹਜ਼ਾਰ ਦੀ ਸੇਵਾ ਘੱਲੀ ਸੀਗੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਵੀਰਾਂ ਭੈਣਾਂ ਦਾ ਜਿਨੀ ਇਹ ਸੇਵਾ ਭੇਜੀ ਆ ਤੇ ਧੰਨਵਾਦ ਪੰਚਾਇਤ ਕੋਲੋਂ ਵੀ ਕਰਾਉਣੇ, ਸਰਪੰਚ ਸਾਹਿਬ ਵੀ ਆਏ ਆ, ਪੰਚਾਇਤ ਮੈਂਬਰ ਆ ਜੀ, ਇਹਨਾਂ ਤੋਂ ਧੰਨਵਾਦ ਕਰਾਉਂਦੇ ਆ ਜੀ।
ਜਿੱਦਾਂ ਜੀ ਅਸੀਂ YouTube ਤੋਂ ਦੇਖ ਕੇ ਸੰਸਥਾ ਦੀ ਵੀਡੀਓ ਤੇ ਅਸੀਂ ਇਹਨਾਂ ਭਾਜੀ ਹੁਣਾਂ ਨੂੰ ਸੰਪਰਕ ਕੀਤਾ ਤੇ ਬੇਨਤੀ ਕੀਤੀ ਸੀ, ਇਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਜੀ। ਬਹੁਤ ਬਹੁਤ ਸੰਸਥਾ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡੀ ਇਹ ਬੇਨਤੀ ਸੁਣੀ ਜੀ। ਬਹੁਤ ਉਹਨਾਂ ਨੂੰ ਪਰਮਾਤਮਾ ਜ਼ਿਆਦਾ ਜ਼ਿਆਦਾ ਦੇਵੇ, ਜੋ ਇਦਾਂ ਹੀ ਉਹ ਗਰੀਬਾਂ ਦੀ ਜਾਂ ਸਾਰਿਆਂ ਦੀ ਹੈਲਪ ਕਰਦੇ ਰਹਿਣ।
ਅਸੀਂ ਫੇਰ ਤੋਂ ਟੀਮ ਵੱਲੋਂ ਧੰਨਵਾਦ ਕਰਦੇ ਹਾਂ ਟਰਸਟ ਦਾ, ਉਹਨਾਂ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਦੇ ਆ ਜੋ ਗਰੀਬ ਪਰਿਵਾਰ ਆ। ਅਸੀਂ ਉਹਨਾਂ ਵੀਰਾਂ ਭੈਣਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।